ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੀ ਹਾਂ ਸਾਰੇ ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ 'ਚ ਆਪਾਂ ਬਹੁਤ ਹੀ ਸਪੈਸ਼ਲ ਜਿਹਾ ਜਿਹੜਾ ਦੁਪੱਟਾ ਰੈਡੀ ਕਰਨਾ। ਜਿਵੇਂ ਪਿਛਲੀ ਵੀਡੀਓ 'ਚ ਆਪਾਂ ਤੁਹਾਨੂੰ ਸਿਖਾਇਆ ਸੀ ਕਿਵੇਂ ਆਪਾਂ ਦੁਪੱਟਾ ਰੈਡੀ ਕੀਤਾ ਸੀ, ਇਸੇ ਤਰ੍ਹਾਂ ਜਿਨ੍ਹਾਂ ਨੂੰ ਪੇਂਟਿੰਗ ਬਿਲਕੁਲ ਨਹੀਂ ਆਉਂਦੀ ਉਹ ਵੀ ਇਹ ਡਿਜ਼ਾਈਨ ਹੈ ਜਿਹੜਾ ਬਣਾ ਸਕਦੇ ਆ। ਬਹੁਤ ਹੀ ਸਿੰਪਲ ਜਿਹਾ ਡਿਜ਼ਾਈਨ ਹੈ, ਬਹੁਤ ਹੀ ਸੋਹਣਾ ਬਣ ਕੇ ਰੈਡੀ ਹੁੰਦਾ। ਔਰਗੈਂਜ਼ਾ ਸਟੱਫ ਤੇ ਆਪਾਂ ਜਿਹੜਾ ਦੁਪੱਟਾ ਬਣਾਉਣਾ, ਇਹਨੂੰ ਤੁਸੀਂ ਕਿਸੇ ਵੀ ਸਟੱਫ 'ਚ ਰੈਡੀ ਕਰਾ ਸਕਦੇ ਹੋ ਤੇ ਜੇ ਖੁਦ ਕਰੋਗੇ ਬਹੁਤ ਹੀ ਈਜ਼ੀ ਹੈ, ਬਹੁਤ ਹੀ ਈਜ਼ੀ ਸਟੈਪ ਨੇ, ਤੁਹਾਨੂੰ ਬਹੁਤ ਆਸਾਨ ਤਰੀਕੇ ਨਾਲ ਅਸੀਂ ਤੁਹਾਨੂੰ ਸਾਰੇ ਦੱਸਦੇ ਹਾਂ। ਆਓ ਇਸ ਬਾਰੇ ਆਪਾਂ ਅੱਗੇ ਵੀ ਗੱਲਬਾਤ ਕਰਦੇ ਹਾਂ। ਇਸ ਕਲਰ ਦਾ ਜਿਹੜਾ ਆਪਾਂ ਦੁਪੱਟਾ ਰੈਡੀ ਕਰਨਾ, ਇਹਨੂੰ ਕਿਸੇ ਵੀ ਕਲਰ 'ਚ ਰੈਡੀ ਕਰੋਗੇ ਬਹੁਤ ਹੀ ਸੋਹਣੇ ਜਿਹੜੇ ਇਹਦੇ ਨਾ ਆਪਾਂ ਪੇਂਟਿੰਗ ਦਾ ਡਿਜ਼ਾਈਨ ਕਰਦੇ ਹਾਂ, ਬਹੁਤ ਹੀ ਸੋਬਰ ਜਿਹਾ ਬਣ ਕੇ ਰੈਡੀ ਹੁੰਦਾ। ਕਿਸੇ ਵੀ ਕਲਰ 'ਚ ਤੁਸੀਂ ਰੈਡੀ ਕਰ ਸਕਦੇ ਹੋ, ਕੰਟਰਾਸਟ ਸੋਹਣੇ ਸੋਹਣੇ ਬਣਾ ਕੇ ਸੋਹਣੇ ਸੋਹਣੇ ਰੰਗ ਜਿਹੜੇ ਮੈਚਿੰਗ ਕਰ ਸਕਦੇ ਹੋ ਤੁਸੀਂ ਇਸ 'ਤੇ। ਜਿਵੇਂ ਇਹ ਦੁਪੱਟਾ ਆਪਾਂ, ਇਹ ਆਪਣਾ ਆਰਡਰ ਸੀ ਜੀ, ਆਰਡਰ ਦਾ ਕੰਮ ਕੀਤਾ ਆਪਾਂ ਨੇ ਇਸ 'ਤੇ। ਇਸ 'ਤੇ ਨਾ ਸੇਮ ਕਲਰ ਦਾ ਜਿਹੜੀ ਉਹਨਾਂ ਨੇ ਫੋਟੋ ਭੇਜੀ ਸੀ, ਸੇਮ ਕਲਰ ਦਾ ਜਿਹੜਾ ਦੁਪੱਟਾ ਕਿਹਾ ਸੀ, ਸੇਮ ਆਪਾਂ ਡਾਈ ਕਰਾਇਆ ਤੇ ਇਸ ਦੇ ਉੱਪਰ ਰੈੱਡ ਫਲਾਵਰ ਬਣੇ ਹੋਏ ਸੀ, ਰੈੱਡ ਗ੍ਰੀਨ ਲੀਵਸ ਬਣੇ ਹੋਏ ਸੀ, ਆਪਾਂ ਉਹ ਸੇਮ ਉਹਨਾਂ ਨੂੰ ਰੈਡੀ ਕਰਨਾ ਤੇ ਬਹੁਤ ਹੀ ਆਸਾਨ ਜਿਹੜੇ ਤਰੀਕੇ ਨਾਲ ਅਸੀਂ ਤੁਹਾਨੂੰ ਦੱਸਦੇ ਹਾਂ। ਉਸ ਤੋਂ ਪਹਿਲਾਂ ਜੇ ਤੁਸੀਂ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਪਲੀਜ਼ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਬੈਲ ਆਈਕਨ ਜ਼ਰੂਰ ਦਬਾਇਓ ਤਾਂ ਕਿ ਨਵੀਂ ਨਵੀਂ ਵੀਡੀਓਜ਼ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹਿਲਾਂ ਆ ਸਕੇ। ਆਪਾਂ ਪਹਿਲਾਂ ਵੀ ਵੀਡੀਓ ਬਣਾਈ ਸੀ, ਉਹਨੂੰ ਵੀ ਭਰਵਾਂ ਹੁੰਗਾਰਾ ਦਿੱਤਾ ਸੀ ਸਾਰਿਆਂ ਨੇ, ਬਹੁਤ ਪਸੰਦ ਕੀਤੀ ਸੀ। ਮੈਨੂੰ ਫੋਨਸ ਵੀ ਆਏ ਸੀ ਵੀ ਅਸੀਂ ਸੇਮ ਉਵੇਂ ਰੈਡੀ ਕੀਤਾ ਸੂਟ ਤੇ ਬਹੁਤ ਸੋਹਣਾ ਡਿਜ਼ਾਈਨ ਬਣ ਕੇ ਰੈਡੀ ਹੋਇਆ। ਮੈਨੂੰ ਫੋਟੋਜ਼ ਵੀ ਭੇਜੀਆਂ ਸੀਗੀਆਂ ਤੇ ਉਹਨਾਂ ਨੇ ਬਹੁਤ ਸੋਹਣਾ ਡਿਜ਼ਾਈਨ ਕੀਤਾ ਸੀ। ਜੇ ਤੁਸੀਂ ਇਹ ਵੀ ਘਰੇ ਡਿਜ਼ਾਈਨ ਕਰੋਗੇ, ਜੇ ਤੁਹਾਨੂੰ ਨਹੀਂ ਆਉਂਦੀ ਪੇਂਟਿੰਗ, ਬਹੁਤ ਜ਼ਿਆਦਾ ਨਹੀਂ ਆਉਂਦੀ, ਤਾਂ ਇਹ ਡਿਜ਼ਾਈਨ ਇੰਨਾ ਕੁ ਸੌਖਾ ਹੈ, ਤੁਸੀਂ ਬਣਾ ਸਕਦੇ ਹੋ। ਕੋਸ਼ਿਸ਼ ਕਰੋਗੇ ਤਾਂ ਸਭ ਕੰਮ ਹੈ ਜਿਹੜਾ ਬਣ ਜਾਂਦਾ ਜੀ। ਕੋਸ਼ਿਸ਼ ਜ਼ਰੂਰ ਕਰਿਆ ਕਰੋ ਨਵੇਂ ਤੋਂ ਨਵੇਂ ਕੰਮ ਸਿੱਖਣ ਦੀ, ਹੈ ਨਾ। ਸਭ ਕੁਛ ਕਰ ਸਕਦੇ ਹੋ ਤੁਸੀਂ, ਹਿੰਮਤ ਰੱਖਣ ਦੀ ਲੋੜ ਆ। ਤੇ ਇਹ ਜੀ ਆਪਾਂ ਕੀ ਕਰਦੇ ਹਾਂ, ਅੱਗੇ ਤੁਹਾਨੂੰ ਦੱਸਦੇ ਹਾਂ ਜਿਵੇਂ ਡਰੋ ਕਰ ਕੀਤਾ ਹੈ ਦੁਪੱਟਾ। ਇਹ ਮੈਂ ਤੁਹਾਨੂੰ ਪੇਪਰ 'ਤੇ ਦੱਸਦੀ ਹਾਂ ਤੇ ਪੇਪਰ 'ਤੇ ਆਸਾਨ, ਜਿਵੇਂ ਦੁਪੱਟਾ ਜਿਹੜਾ ਨਾ ਵੀਡੀਓ 'ਚ ਨਹੀਂ ਜ਼ਿਆਦਾ ਇੰਨਾ ਪਤਾ ਲੱਗਦਾ ਕਿੱਥੇ ਕਿੱਥੇ ਆਪਾਂ ਫਲਾ ਫਲਾਵਰ ਜਿਹੜੇ ਡਰੋ ਕਰਨੇ ਆ, ਤੇ ਮੈਂ ਤੁਹਾਨੂੰ ਪੇਪਰ ਦੇ ਇੱਕ ਪੇਜ 'ਤੇ ਦੱਸਦੀ ਹਾਂ ਵੀ ਆਪਾਂ ਕਿਹੜੇ ਕਿਹੜੇ ਖੂੰਜੇ 'ਤੇ ਕਿੱਥੇ ਕਿੱਥੇ ਫਲਾਵਰ ਬਣਾਉਣੇ ਆ ਡਿਜ਼ਾਈਨ ਦੇ, ਤਾਂ ਤੁਸੀਂ ਸੇਮ ਫਲਾਵਰ ਹੈ ਜਿਹੜੇ ਉਹ ਇਸ 'ਤੇ ਬਣਾ ਸਕਦੇ ਹੋ। ਜ਼ਰੂਰੀ ਨਹੀਂ ਹੁੰਦਾ ਵੀ ਸੇਮ ਡਿਟੋ ਸੇਮ ਡਿਜ਼ਾਈਨ ਹੀ ਬਣੇ, ਜੇ ਕੋਈ ਨਾ ਕੋਈ ਗੱਲ ਹੈ ਨਾ, ਜੇ ਚੇਂਜ ਵਗੈਰਾ ਹੁੰਦਾ, ਕੋਈ ਵੀ ਫਲਾਵਰ ਕੋਈ ਛੋਟਾ ਵੱਡਾ ਕੁਛ ਵੀ ਰਹਿ ਜਾਂਦਾ, ਉਹ ਬਹੁਤ ਸੋਹਣਾ ਬਣਦਾ ਜੀ ਰੈਡੀ ਹੋ ਕੇ। ਇਹ ਗੱਲ ਦੀ ਟੈਨਸ਼ਨ ਨਾ ਲਿਆ ਕਰੋ। ਬਾਕੀ ਜੇ ਤੁਸੀਂ ਆਪਣਾ ਬਣਾ ਰਹੇ ਹੋ ਫਿਰ ਤਾਂ ਕਾਹਦੀ ਟੈਨਸ਼ਨ ਹੈ, ਆਰਡਰ ਦੇ ਤੇ ਥੋੜ੍ਹੇ ਧਿਆਨ ਦੇਣ ਦੀ ਲੋੜ ਹੁੰਦੀ ਹੈ। ਜਿਵੇਂ ਆਪਾਂ ਦੁਪੱਟਾ ਡਰਾ ਕਰ ਲੈਂਦੇ ਹਾਂ, ਕਿਹੜੀ ਸ਼ੇਪ 'ਚ ਹੁੰਦਾ ਦੁਪੱਟਾ, ਇਸ ਸ਼ੇਪ 'ਚ ਹੁੰਦਾ ਨਾ ਦੁਪੱਟਾ। ਇਹ ਕੰਨੀ ਵਾਲੀ ਸਾਈਡ ਆ ਗਈ, ਇਹ ਪੱਲੇ ਵਾਲੀ ਸਾਈਡ ਆ ਗਈ। ਫਲਾਵਰ ਆਪਾਂ ਜਿਹੜਾ ਡਿਜ਼ਾਈਨ ਅਕੋਰਡਿੰਗ ਉਹ ਤਿੰਨ ਤਿੰਨ ਦੇ ਜੋੜ ਕੇ ਬਣਾਉਣੇ ਨੇ। ਇਸ ਤਰ੍ਹਾਂ ਦਾ ਡਿਜ਼ਾਈਨ ਹੈ ਜੀ।
ਤੁਸੀਂ ਆਪਣੀ ਚੋਇਸ ਦਾ, ਜੇ ਤੁਹਾਨੂੰ ਕੋਈ ਹੋਰ ਫਲਾਵਰ ਸੋਹਣੇ ਲੱਗਦਾ ਤੁਸੀਂ ਉਹ ਵੀ ਬਣਾ ਸਕਦੇ ਹੋ। ਇਸ ਤਰ੍ਹਾਂ ਲੀਵਸ ਬਣੇ ਹੋਏ ਆ। ਇੱਧਰ ਟਾਹਣੀ ਲਾ ਦੋ, ਕੋਈ ਨਹੀਂ, ਘੱਟ ਵੱਧ ਕਰ ਲਿਓ ਡਿਜ਼ਾਈਨ, ਜਿਵੇਂ ਤੁਹਾਨੂੰ ਸੌਖਾ ਲੱਗਦਾ ਤੁਸੀਂ ਉਵੇਂ ਬਣਾ ਸਕਦੇ ਹੋ। ਇਸ ਤਰ੍ਹਾਂ ਜੇ ਤੁਹਾਨੂੰ ਲੱਗਦਾ ਇੱਥੋਂ ਜੇ ਖਾਲੀ ਹੈ ਉੱਧਰ ਨੂੰ ਟਾਹਣੀ ਬਣਾਤੀ, ਐ ਕਿਹੜਾ ਜ਼ਰੂਰੀ ਹੁੰਦਾ ਵੀ ਡਿੱਟੋ ਐਵੇਂ ਬਣਾਉਣਾ, ਜਿਵੇਂ ਤੁਹਾਨੂੰ ਵਧੀਆ ਲੱਗਿਆ ਤੁਸੀਂ ਉਵੇਂ ਬਣਾ ਲਿਓ। ਇਹ ਸੇਮ ਇਹ ਵੀ ਖੂੰਜੇ ਤੇ ਡਿਜ਼ਾਈਨ ਇੱਧਰਲੀ ਸਾਈਡ ਬਣੂਗਾ। ਇਸ ਤਰ੍ਹਾਂ ਇਸ ਤਰ੍ਹਾਂ ਤੁਸੀਂ ਐਵੇਂ ਕਰਿਓ, ਇੱਕ ਡਰਾ ਕਰਕੇ ਸੇਮ ਟਰੇਸ ਉਤਾਰ ਕੇ ਇੱਧਰ ਕਰ ਲਿਓ, ਸੇਮ ਚਾਰੇ ਖੁੰਝਿਆਂ ਤੇ ਇਸ ਤਰ੍ਹਾਂ ਕਰ ਲਿਓ। ਇਸ ਤਰ੍ਹਾਂ ਜਿਵੇਂ ਇਹ ਫਲਾਰ ਬਣਿਆ, ਇਹ ਫਲਾਰ ਬਣਿਆ ਹੋਇਆ, ਇਹੀ ਆਪਾਂ ਇਹ ਪੋਰਸ਼ਨ 'ਚ ਵੀ ਬਣਾਉਣਾ। ਸੇਮ ਇਹ ਚਾਰੇ ਖੁੰਝਿਆਂ 'ਚ ਹੋ ਜਾਊਗਾ ਤੇ ਦੋ ਇੱਥੇ। ਇੱਕ ਤਾਂ ਆਪਾਂ ਅੱਜ ਪੇਂਟਿੰਗ ਇਹਦੀ ਕਰਨੀ ਆ, ਸੇਮ ਇਹੀ ਇੱਥੇ ਬਣ ਜੂ। ਛੋਟੀਆਂ ਛੋਟੀਆਂ ਬੂਟੀਆਂ ਜਿਵੇਂ ਰੈੱਡ ਕਲੀ ਬਣ ਗਈ, ਗ੍ਰੀਨ ਟਾਹਣੀ ਜਿਹੀ ਲਾਤੀ, ਐਵੇਂ ਇੱਥੇ ਬਣਾ ਸਕਦੇ ਹੋ ਤੁਸੀਂ। ਇਸ ਤਰ੍ਹਾਂ ਇਸ ਤਰ੍ਹਾਂ ਇਹਨੂੰ ਫੁੱਲ ਕਵਰ ਹੋ ਜੂਗਾ ਇਸ ਨਾਲ। ਜੇ ਤੁਹਾਨੂੰ ਲੱਗਿਆ ਵੀ ਇੱਥੋਂ ਖਾਲੀ ਹੈ ਤਾਂ ਇਹ ਚੋਂ ਇੱਕ ਫਲਾਰ ਚੱਕ ਕੇ ਜਾਂ ਕਲੀ ਚੱਕ ਕੇ ਤੁਸੀਂ ਉੱਥੇ ਵੀ ਫਿਲ ਕਰ ਸਕਦੇ ਹੋ ਦੁਪੱਟਾ। ਜਿਵੇਂ ਇੱਥੋਂ ਕਿਤੋਂ ਵੀ ਖਾਲੀ ਲੱਗ ਰਿਹਾ ਤੁਹਾਨੂੰ, ਇੱਥੋਂ ਲੱਗਿਆ ਤਾਂ ਦੂਸਰੀ ਸਾਈਡ ਵੀ ਬਣਾ ਲਿਆ। ਇਸ ਤਰ੍ਹਾਂ ਇਹਨੂੰ ਡਰਾ ਕਰ ਲਿਓ। ਹੁਣ ਤੁਹਾਨੂੰ ਦੁਪੱਟੇ ਤੇ ਆਪਾਂ ਡਰਾ, ਜਿਵੇਂ ਆਪਾਂ ਹੁਣ ਪੇਪਰ ਤੇ ਆਪਾਂ ਡਰਾ ਕੀਤਾ, ਉਵੇਂ ਆਪਾਂ ਸੇਮ ਜਿਹੜਾ ਡਰਾ ਕਰਨਾ ਹੈ ਦੁਪੱਟੇ ਉੱਪਰ ਡਰਾ ਕਰਨਾ। ਮੈਂ ਵੈਸੇ ਪੈਨਸਲ ਨਾਲ ਬਣਾ ਲੈਂਦੀ ਹੁੰਦੀ ਹਾਂ, ਜੇ ਤੁਸੀਂ ਚੌਕ ਨਾਲ ਬਣਾਉਣਾ ਚਾਹੁੰਦੇ ਹੋ ਉਸ ਨਾਲ ਵੀ ਬਣਾ ਸਕਦੇ ਹੋ, ਜਿਸ ਨਾਲ ਆਪਾਂ ਸੂਟ ਕਟਿੰਗ ਕਰਨ ਵੇਲੇ ਨਿਸ਼ਾਨੀਆਂ ਲਾਉਂਦੇ ਹਾਂ। ਬਾਕੀ ਜੇ ਤੁਸੀਂ ਹੈ ਨਾ ਸਟਾਰਟਿੰਗ ਆ ਤੁਹਾਡੀ ਤਾਂ ਟਰਾਂਸਪੇਰੈਂਟ ਪੇਜ 'ਤੇ ਇੱਕ ਫਲਾਰ ਬਣਾ ਕੇ, ਜਿਵੇਂ ਤਿੰਨ ਤਿੰਨ ਜੋੜ ਕੇ ਆਪਾਂ ਇੱਕ ਬਣਾਉਣੇ ਆ, ਉਸ ਤਰ੍ਹਾਂ ਇੱਕ ਬਣਾ ਕੇ ਉਹਨੂੰ ਅੱਗੇ ਆਪਾਂ ਕਿੰਨੇ ਫਲਾਰ ਬਣਾਉਣੇ, ਛੇ ਬਣਾਉਣੇ ਆ ਟੋਟਲ, ਉਸੇ ਨੂੰ ਅੱਗੇ ਅੱਗੇ ਟਰੇਸ ਕਰ ਸਕਦੇ ਹੋ। ਇਸ ਇਹ ਤਰੀਕਾ ਵੀ ਤੁਸੀਂ ਅਪਣਾ ਸਕਦੇ ਹੋ। ਬਾਕੀ ਜੇ ਪੈਨਸਲ ਨਾਲ ਡਰੋ ਕਰਨਾ ਉਹ ਵੀ ਬੈਸਟ ਤਰੀਕਾ। ਅਤੇ ਆਪਾਂ ਜਿਹੜਾ ਡਰੋ ਕਰ ਲਿਆ, ਹੁਣ ਆਪਾਂ ਇਹ 'ਚ ਕਲਰ ਹੈ ਜਿਹੜੇ ਜਿਹੜੇ ਆਪਣੇ ਫਲਾਰ ਬਣੇ ਆ ਉਹ ਆਪਾਂ ਰੈੱਡ ਕਲਰ ਦੇ ਫਿਲ ਕਰਨੇ ਆ, ਜਿਹੜੇ ਆਪਣੇ ਲੀਵਸ ਨੇ ਉਹ ਗ੍ਰੀਨ। ਕੋਈ ਸ਼ੇਡ ਨਹੀਂ ਹੈ, ਕੋਈ ਡਬਲ ਕਲਰ ਨਹੀਂ ਲਾਉਣਾ ਬਰੱਸ਼ 'ਤੇ, ਕੋਈ ਸ਼ੇਡਿੰਗ ਨਹੀਂ ਦੇਣੀ, ਕੁਛ ਨਹੀਂ ਹੈ, ਬਿਲਕੁਲ ਸਿੰਪਲ ਆਪਾਂ ਫਿਲ ਕਰਨਾ। ਜਿਵੇਂ ਆਪਾਂ ਬੱਚੇ ਨੂੰ ਇੱਕ ਫਲਾਰ ਬਣਾ ਕੇ ਦੇ ਦਿੰਦੇ ਹੁੰਦੇ ਆ ਵੀ ਇਹ 'ਚ ਕਲਰ ਹੈ ਜਿਹੜੇ ਫਿਲ ਕਰਨੇ ਆ, ਇਹ ਸੇਮ ਇਸੇ ਤਰ੍ਹਾਂ ਆਪਾਂ ਇਸ 'ਚ ਵੀ ਸਿਰਫ ਕਲਰ ਹੀ ਫਿਲ ਕਰਨੇ ਆ। ਉਹ ਤੁਹਾਨੂੰ ਦੱਸਦੇ ਆ ਕਿਵੇਂ ਫਿਲ ਕਰਨੇ ਆ। ਆਪਾਂ ਰੈੱਡ ਕਲਰ ਤੋਂ ਸਟਾਰਟਿੰਗ ਕਰਦੇ ਆ।
ਦੁਪੱਟੇ 'ਤੇ ਆਪਾਂ ਡਰੋ ਕਰ ਲਿਆ ਸੀ, ਜਿਵੇਂ ਪੈਨਸਿਲ ਨਾਲ ਡਰੋ ਕੀਤਾ ਹੋਇਆ, ਜਿਵੇਂ ਆਪਾਂ ਪੇਪਰ 'ਤੇ ਡਰੋ ਕੀਤਾ ਸੀ ਉਵੇਂ ਆਪਾਂ ਦੁਪੱਟੇ 'ਤੇ ਡਰੋ ਕਰ ਰਿਹਾ ਕਰ ਲਿਆ। ਹੁਣ ਫਲਾਰ ਨੇ ਜਿਹੜੇ ਉਹ ਆਪਾਂ ਰੈੱਡ ਕਲਰ ਨਾਲ ਫਿਲ ਕਰ ਰਹੇ ਹਾਂ। ਬਿਲਕੁਲ ਆਸਾਨ ਤਰੀਕੇ ਨਾਲ ਜਿਹੜੇ ਫਲਾਰ ਨੇ ਉਹ ਫਿਲ ਹੋ ਜਾਣਗੇ। ਬਰੱਸ਼ ਕੋਈ ਵੀ ਲੈ ਸਕਦੇ ਹੋ, ਜੇ ਵੱਡੇ ਸਾਈਜ਼ ਦਾ ਬਰੱਸ਼ 'ਚ ਕੰਫਰਟੇਬਲ ਹੋ ਤਾਂ ਉਹ ਵੀ ਲੈ ਸਕਦੇ ਹੋ। ਮੈਨੂੰ ਇਹ ਬਰੱਸ਼ ਨਾਲ ਹੀ ਜ਼ਿਆਦਾ ਵਧੀਆ ਲੱਗਦਾ ਤਾਂ ਮੈਂ ਇਹੀ ਜ਼ਿਆਦਾ ਯੂਜ਼ ਕਰਦੀ ਹਾਂ। ਡੋਮਸ ਦਾ ਛੇ ਨੰਬਰ ਬਰੱਸ਼ ਹੈ ਇਹ, ਫਲੈਟ ਬਰੱਸ਼। ਇਸ ਨਾਲ ਹੀ ਇਹ ਜਿਹੜਾ ਮੈਂ ਫਿਲ ਕਰ ਲੈਂਦੀ ਹੁੰਦੀ ਹਾਂ। ਵੱਡੇ ਵੱਡੇ ਉਹ ਤਿੰਨ ਤਿੰਨ ਫਲਾਰ ਜੋੜ ਕੇ ਬਣਾਇਆ ਗਿਆ ਸੀ ਇਹ ਡਿਜ਼ਾਈਨ, ਅਤੇ ਬਾਅਦ 'ਚੋਂ ਆਪਾਂ ਜਿਹੜੀ ਫਿਨਿਸ਼ਿੰਗ ਆ ਉਹ ਵੀ ਤੁਹਾਨੂੰ ਕਰਕੇ ਦਿਖਾਵਾਂਗੇ। ਕ੍ਰਿਮਜ਼ਨ ਕਲਰ ਦਾ, ਕ੍ਰਿਮਜ਼ਨ ਨਾਮ ਹੈ ਇਹਦਾ ਕਲਰ ਦਾ। ਜਿਵੇਂ ਪਿਡੀਲਾਈਟ ਦੇ ਅੱਗੇ ਕਲਰ ਹੁੰਦੇ ਆ, ਉਹਨਾਂ ਦੇ ਰੈੱਡ ਕਲਰ ਨੂੰ ਇਹ ਨਾਮ 'ਤੇ ਦਿੱਤਾ ਗਿਆ। ਅਤੇ ਇਹ ਵੈਸੇ ਜ਼ਿਆਦਾ ਯੂਜ਼ ਹੁੰਦਾ, ਜਿਹੜੇ ਜਿਹੜੇ ਕਲਰ ਜ਼ਿਆਦਾ ਯੂਜ਼ ਹੁੰਦੇ ਆ ਉਹ ਮੈਂ ਸੌ ਐਮ ਐਲ ਦੀ ਬੋਟਲ ਲੈ ਆਉਂਦੀ ਹੁੰਦੀ ਹਾਂ, ਵਾਈਟ ਉਸ ਤੋਂ ਵੀ ਜ਼ਿਆਦਾ ਹੁੰਦਾ ਤਾਂ ਪੰਜ ਸੌ ਐਮ ਐਲ ਦੀ ਲੈ ਲੈਂਦੀ ਹੁੰਦੀ ਹਾਂ। ਅਤੇ ਜਿਵੇਂ ਪਹਿਲਾਂ ਛੋਟੀਆਂ ਛੋਟੀਆਂ ਲਿਆਉਂਦੇ ਹੁੰਦੇ ਸੀ ਆਪਾਂ ਸ਼ੀਸ਼ੀਆਂ, ਉਹ ਪੰਦਰਾਂ ਐਮ ਐਲ ਹੁੰਦੇ ਸੀ, ਉਹ ਜ਼ਿਆਦਾ ਛੇਤੀ ਲੱਗ ਜਾਂਦੇ ਹੁੰਦੇ ਸੀ। ਇਹ 'ਤੇ ਤਾਂ ਕਾਫੀ ਕਲਰ ਵੀ ਬਹੁਤ ਜ਼ਿਆਦਾ ਲੱਗੂ ਕਿਉਂਕਿ ਫਿਲ ਕਰਨਾ। ਪਹਿਲਾਂ ਮੈਨੂੰ ਐਵੇਂ ਸੀ ਵੀ ਇਹ ਆਸਾਨ ਹੋਊਗਾ ਜਸਟ ਫਿਲ ਕਰਨਾ ਸਾਰੇ 'ਚ, ਪਰ ਇਹ ਉਸ ਤੋਂ ਵੀ ਔਖਾ ਕੰਮ ਆ, ਟਾਈਮ ਬਹੁਤ ਲੱਗਦਾ ਅਤੇ ਇਸ 'ਤੇ ਕਲਰ ਵੀ ਹੈ ਜਿਹੜਾ ਜ਼ਿਆਦਾ ਲੱਗਦਾ। ਕੁਆਂਟਿਟੀ ਪਹਿਲਾਂ ਆਪਦੀ ਵੱਧ ਰੱਖਿਓ ਕਲਰ ਦੀ, ਕਲਰ ਜ਼ਿਆਦਾ ਲੱਗ ਜਾਂਦਾ ਹੁੰਦਾ ਇਸ 'ਤੇ। ਜ਼ਿਆਦਾ ਵੀ ਨਹੀਂ ਵੀ ਚਾਲੀ ਪੰਜਾਹ ਐਮ ਐਲ ਤਾਂ ਸੋਚ ਕੇ ਚੱਲੋ ਵੀ ਲੱਗ ਜੂਗਾ ਸਾਰੇ ਦੁਪੱਟੇ 'ਚ ਫਿਲ ਕਰਨ ਲਈ। ਇਸ ਤਰ੍ਹਾਂ ਆਪਾਂ ਫਲਾਰ ਹੈ ਜਿਹੜਾ ਬਣਾ ਲਿਆ। ਸਾਰੇ ਫਲਾਰ ਵਿੱਚ ਛੋਟੇ ਕਲੀਆਂ ਵੀ ਨੇ, ਉਹ ਵੀ ਆਪਾਂ ਇਸ ਤਰ੍ਹਾਂ ਜਿਹੜੀਆਂ ਫਿਲ ਕਰ ਲਈਆਂ ਨੇ। ਤਿੰਨ ਤਿੰਨ ਫਲਾਰ ਨੇ, ਉਹ ਵੀ ਫਿਲ ਕਰ ਲਏ ਨੇ। ਅੱਗੇ ਆਪਾਂ ਲੀਵਸ ਨੇ ਜਿਹੜੇ ਉਹ ਫਿਲ ਕਰਾਂਗੇ। ਲੀਵਸ ਮੈਂ ਸਿੰਪਲ ਇਸੇ ਤਰੀਕੇ ਨਾਲ ਬਣਾ ਰਹੀ ਹਾਂ। ਇਹ ਵੀ ਲਾਈਟ ਗ੍ਰੀਨ ਕਲਰ ਹੈ ਜਿਹੜਾ ਉਹ ਲਿਆ। ਇੱਕ ਬੋਟਲ ਗ੍ਰੀਨ ਹੁੰਦਾ, ਉਹ ਕੋਈ ਹੋਰ ਨਾਮ ਤੋਂ ਹੁੰਦਾ ਹੈ, ਪੀਡੀਲਾਈਟ ਦੇ ਨਾਮ ਤੋਂ। ਇਹ ਜਿਹੜਾ ਗ੍ਰੀਨ ਮੈਂ ਯੂਜ਼ ਕਰ ਰਹੀ ਹਾਂ, ਇਹ 'ਤੇ ਲਾਈਟ ਗ੍ਰੀਨ ਲਿਖਿਆ ਹੋਇਆ, ਜ਼ਿਆਦਾ ਲਾਈਟ ਵੀ ਨਹੀਂ ਹੁੰਦਾ ਇਹ। ਅਤੇ ਇਹ ਕਲਰ ਹੈ ਜਿਹੜਾ ਯੂਜ਼ ਕੀਤਾ ਗਿਆ ਇਸ 'ਚ। ਟਾਹਣੀਆਂ ਬਣਾਈਆਂ ਗਈਆਂ ਨੇ, ਟਾਹਣੀਆਂ ਦੇ ਪੱਤੇ ਲਾ ਰਹੇ ਹਾਂ ਆਪਾਂ ਉੱਪਰ। ਇਹ ਜਿਹੜੇ ਕਲੀਆਂ ਕਲੀਆਂ ਸੀਗੀਆਂ ਫਲਾਰ ਦੀਆਂ, ਉਹ ਉੱਪਰ ਰਹਿ ਗਈਆਂ ਨੇ। ਦੇਖੋ ਇਸ ਤਰ੍ਹਾਂ ਜਿਹੜੇ ਪੱਤੇ ਨੇ, ਜਿੱਥੇ ਜਿੱਥੇ ਤੁਹਾਨੂੰ ਜੇ ਤੁਹਾਨੂੰ ਡਰੋ ਕਰਦਿਆਂ ਨੂੰ ਬਾਅਦ 'ਚ ਵੀ ਲੱਗੇ ਵੀ ਇੱਥੇ ਥੋੜ੍ਹੀ ਹੈ ਨਾ ਖਾਲੀਪਨ ਜਿਹਾ ਲੱਗ ਰਿਹਾ, ਤਾਂ ਤੁਸੀਂ ਉੱਥੇ ਵੀ ਕੋਈ ਟਾਹਣੀ ਬਣਾਤੀ, ਲੀਵਸ ਬਣਾਤੇ, ਉਸ ਤਰ੍ਹਾਂ ਉਹਨੂੰ ਕਵਰ ਕਰ ਲਿਆ ਕਰੋ। ਜ਼ਰੂਰੀ ਨਹੀਂ ਹੈ ਵੀ ਪਹਿਲਾਂ ਜਿੱਥੇ ਜਿੱਥੇ ਡਰੋ ਕੀਤਾ ਜੀ ਉੱਥੇ ਉੱਥੇ ਮੈਂ ਸਿਰਫ ਨਿਸ਼ਾਨੀ ਵਜੋਂ ਜਿਹੜਾ ਪੈਨਸਲ ਨਾਲ ਸਿਰਫ ਨਿਸ਼ਾਨੀ ਲਾਈ ਹੁੰਦੀ ਆ। ਜੇ ਤੁਹਾਨੂੰ ਇਸ ਤਰ੍ਹਾਂ ਦਿੱਕਤ ਆਉਂਦੀ ਹੈ ਤਾਂ ਤੁਸੀਂ ਟਰੇਸ ਪੇਪਰ 'ਤੇ ਹੈ ਨਾ ਪ੍ਰੋਪਰ ਤਰੀਕੇ ਨਾਲ ਬਣਾ ਸਕਦੇ ਹੋ। ਅਤੇ ਇਸ ਤਰ੍ਹਾਂ ਆਪਾਂ ਜਿਹੜਾ ਗ੍ਰੀਨ ਕਲਰ ਆ ਫਿਲ ਕਰ ਲਿਆ, ਟਾਹਣੀਆਂ ਲਾਤੀਆਂ ਨੇ ਇਸ ਤਰ੍ਹਾਂ।
ਬਹੁਤ ਸੋਹਣਾ ਬਣ ਕੇ ਰੈਡੀ ਹੋਊ ਜੀ ਦੁਪੱਟਾ ਇਹ। ਸਟੱਫ ਵਗੈਰਾ ਕੋਈ ਵੀ ਲੈ ਸਕਦੇ ਹੋ, ਸਾਰੇ ਸਟੱਫ 'ਤੇ ਹੀ ਆਪਣਾ ਜਿਹੜਾ ਪੇਂਟ ਆ ਵਧੀਆ ਰਹਿੰਦਾ। ਦੁਪੱਟੇ ਅਕਸਰ ਜ਼ਿਆਦਾ ਔਰਗੈਂਜ਼ਾ ਦਾ ਹੀ ਸੋਹਣਾ ਬਣਦਾ, ਟੈਬੀ 'ਤੇ ਵੀ ਬਹੁਤ ਸੋਹਣਾ ਹੁੰਦਾ ਪੇਂਟ, ਮਸਲੀਨ 'ਤੇ ਵੀ, ਸਾਰਿਆਂ 'ਤੇ ਸੋਹਣਾ ਹੁੰਦਾ। ਇੱਕ ਨਾ ਸਟੱਫ ਦਾ ਤੁਹਾਨੂੰ ਦੱਸ ਦਿੰਦੇ ਹਾਂ, ਸਟੱਫ ਫਿਓਨਾ 'ਤੇ ਅਤੇ ਇੱਕ ਹੁੰਦਾ ਆਪਣਾ ਸਟਨ 'ਤੇ, ਉਹ 'ਤੇ ਨਹੀਂ ਵਧੀਆ ਹੁੰਦਾ ਪੇਂਟ, ਬਾਕੀ ਹਰ ਇੱਕ ਸਟੱਫ 'ਤੇ, ਸਿਲਕ ਵਗੈਰਾ ਸਭ 'ਤੇ ਵਧੀਆ ਹੁੰਦਾ ਪ੍ਰੋਪਰ। ਤੁਸੀਂ ਦੇਖੋ ਹੁਣ ਤੁਸੀਂ ਗ੍ਰੀਨ ਅਤੇ ਰੈੱਡ ਆਪਾਂ ਨੇ ਜਿਹੜਾ ਫਿਲ ਕਰ ਲਿਆ, ਇਸ ਤਰ੍ਹਾਂ ਦੀ ਲੁੱਕ ਦੇ ਰਿਹਾ। ਅੱਗੇ ਆਪਾਂ ਇਸ ਨੂੰ ਫਿਨਿਸ਼ਿੰਗ ਦੇਣੀ ਹੈ ਗੋਲਡਨ ਦੇ ਨਾਲ। ਗੋਲਡਨ ਹੈ ਜਿਹੜੀ ਪੀਡੀਲਾਈਟ ਦੀ ਟਿਊਬ ਆਉਂਦੀ ਆ, ਉਸ 'ਚ ਗੋਲਡਨ ਬਣਿਆ ਹੁੰਦਾ ਪ੍ਰੋਪਰ। ਪਹਿਲਾਂ ਹੁੰਦਾ ਸੀ ਪਾਊਡਰ ਜਿਹਾ, ਪਾਊਡਰ ਆਉਂਦਾ ਸੀ, ਉਹਨੂੰ ਮਿਕਸ ਕਰਕੇ ਬਣਾਉਣਾ ਪੈਂਦਾ ਸੀ, ਬਟ ਜਿਹੜੀ ਇਹ ਕੋਨ ਹੈ ਇਸ 'ਚ ਪਹਿਲੀ ਫਿਲ ਕੀਤਾ ਹੁੰਦਾ, ਬਹੁਤ ਵਧੀਆ ਰਹਿੰਦਾ ਇਹ। ਥੋੜ੍ਹਾ ਜਦੋਂ ਸੁੱਕ ਜਾਂਦਾ ਉਦੋਂ ਜ਼ਿਆਦਾ ਗੋਲਡਨ ਹੈ ਜਿਹੜਾ ਉਹ ਆਪਣਾ ਸਹੀ ਕਲਰ ਦਿਖਾਉਂਦਾ, ਜਦੋਂ ਆਪਾਂ ਲਾ ਰਹੇ ਹੁੰਦੇ ਹਾਂ ਉਦੋਂ ਥੋੜ੍ਹਾ ਕਰੀਮੀ ਜਿਹਾ ਰਹਿੰਦਾ। ਇਸ ਤਰ੍ਹਾਂ ਤੁਸੀਂ ਦੇਖੋ ਲੀਵਸ 'ਤੇ ਆਪਾਂ ਇਸ ਤਰ੍ਹਾਂ ਡਿਜ਼ਾਈਨ ਕੀਤਾ, ਐਵੇਂ ਟਾਹਣੀ ਲਾਤੀ ਹੈ। ਜਿਹੜਾ ਫਲਾਰ ਹੈ ਉਸ 'ਤੇ ਵੀ ਆਪਾਂ ਆਊਟਲਾਈਨ ਕਰਨੀ ਆ, ਸੈਂਟਰ 'ਚ ਸਰਕਲ ਦੇ ਕੇ ਸਰਕਲ ਦੇ ਕੇ ਆਪਾਂ ਫਲਾਰ ਨੂੰ ਸਾਰੇ ਨੂੰ ਆਊਟਲਾਈਨ ਕਰ ਦੇਣੀ ਆ। ਵਿੱਚ ਥੋੜ੍ਹੀ ਡਿਜ਼ਾਈਨਿੰਗ ਜਿਹੀ ਦੇਵਾਂਗੇ। ਵਿੱਚੋਂ ਵਿੱਚੋਂ ਨਾ ਇਹ ਜੰਮਿਆ ਜਿਹਾ ਹੁੰਦਾ ਥੋੜ੍ਹਾ ਥੋੜ੍ਹਾ, ਜਿਵੇਂ ਹੁਣ ਨਵੀਂ ਬੋਟਲ ਖੋਲ੍ਹੀ ਸੀ ਨਾ, ਇਹ ਕੋਨ ਨਵੀਂ ਖੋਲ੍ਹੀ ਸੀ ਤਾਂ ਥੋੜ੍ਹਾ ਅੱਗੇ ਜਿਹੜਾ ਕੋਨ 'ਚ ਹੈ ਥੋੜ੍ਹਾ ਜੰਮਿਆ ਜਿਹਾ ਹੁੰਦਾ, ਉਹ ਸਟਾਰਟਿੰਗ 'ਚ ਥੋੜ੍ਹੀ ਜਿਹੀ ਪ੍ਰੋਬਲਮ ਦਿੰਦਾ। ਬਾਕੀ ਵੈਸੇ ਬਹੁਤ ਵਧੀਆ ਚੀਜ਼ ਹੈ ਇਹ, ਟਰਾਈ ਜ਼ਰੂਰ ਕਰਿਓ ਇਹ ਤੁਸੀਂ। ਇਸ ਤਰ੍ਹਾਂ ਆਪਾਂ ਇਹਨੂੰ ਆਊਟਲਾਈਨ ਦੇਤੀ ਹੈ, ਟਾਹਣੀਆਂ ਨੂੰ, ਲੀਵਸ ਨੂੰ, ਕਲੀਆਂ ਨੂੰ, ਫਲਾਰ ਨੂੰ, ਸਾਰਿਆਂ ਨੂੰ ਆਪਾਂ ਆਊਟਲਾਈਨ ਕੀਤਾ। ਬਾਕੀ ਜੇ ਤੁਸੀਂ ਨਾ ਇਸੇ ਕੰਪਨੀ 'ਚ ਗਲੂ ਵੀ ਆਉਂਦਾ, ਉਸ ਨਾਲ ਜੇ ਤੁਸੀਂ ਸਿੱਪੀ ਵਗੈਰਾ, ਮੋਤੀ ਵਗੈਰਾ ਜਿਹੜੇ ਲਾਉਣੇ ਆ ਉਹ ਵੀ ਲਾ ਸਕਦੇ ਹੋ, ਉਤਰਦੇ ਨਹੀਂ ਹੈ, ਬਹੁਤ ਵਧੀਆ ਰਹਿੰਦੇ ਆ। ਧੋ ਪਾਏ ਤੋਂ ਇਹ ਨਹੀਂ ਹੈਗਾ ਵੀ ਗਲੂ ਉਤਰ ਜੂ, ਵਧੀਆ ਚੀਜ਼ ਹੈ ਜੀ ਉਹ ਵੀ। ਦੇਖੋ ਤੁਸੀਂ ਕਿੰਨਾ ਸੋਹਣਾ ਲੱਗਦਾ ਆਪਣਾ ਗੋਲਡਨ ਕਲਰ ਕੀਤਾ।
ਦੁਪੱਟਾ ਤੁਸੀਂ ਦੇਖ ਸਕਦੇ ਹੋ, ਆਪਾਂ ਜਿਹੜਾ ਫਿਨਿਸ਼ਿੰਗ ਹੈ ਉਹਨੂੰ ਦੇ ਦਿੱਤੀ ਹੈ ਗੋਲਡਨ ਦੇ ਨਾਲ। ਗੋਲਡਨ ਆਪਾਂ ਆਊਟਲਾਈਨ ਕੀਤੀ ਹੈ ਇਸ 'ਚ। ਇਸ ਤਰ੍ਹਾਂ ਦੇਖੋ ਤੁਸੀਂ, ਤਿੰਨ ਤਿੰਨ ਜੋੜ ਕੇ ਬਣਾਏ ਸੀ, ਦੋ ਆਪਣੇ ਸੈਂਟਰ 'ਚ ਸੀ ਤੇ ਦੋ ਉਹ ਵਾਲੇ ਕਾਰਨਰ 'ਚ ਬਣੇ ਹੋਏ ਨੇ। ਵਿੱਚ ਆਪਾਂ ਬੂਟੀਆਂ ਦੇਤੀਆਂ ਨੇ। ਜੇ ਤੁਹਾਨੂੰ ਐਵੇਂ ਲੱਗਦਾ ਵੀ ਇੱਥੋਂ ਵੀ ਖਾਲੀ ਲੱਗ ਰਿਹਾ, ਜਿਵੇਂ ਇਹ ਪੁਆਇੰਟ ਤੇ, ਇਹ ਸੈਂਟਰ 'ਚ, ਦੁਪੱਟੇ ਦੇ ਸੈਂਟਰ 'ਚ ਤੁਸੀਂ ਫਲਾਰ ਦੇਣੇ ਆ ਤਾਂ ਤੁਸੀਂ ਦੇ ਸਕਦੇ ਹੋ। ਬਹੁਤ ਹੀ ਸੋਹਣਾ ਬਣ ਕੇ ਜਿਹੜਾ ਆਪਣਾ ਦੁਪੱਟਾ ਰੈਡੀ ਹੋਇਆ। ਕਲਰ ਕੰਟਰਾਸਟ ਕੋਈ ਵੀ ਕਰ ਸਕਦੇ ਹੋ ਆਪਣੀ ਚੋਇਸ ਅਕੋਰਡਿੰਗ।
ਜਿਹੜੇ ਇਹ ਆਊਟਲਾਈਨ ਵਾਲੇ ਜੀ, ਬਾਜ਼ਾਰ 'ਚੋਂ ਇੱਕ ਕੋਨ ਮਿਲਦੀ ਹੁੰਦੀ ਹੈ, ਪਿਡੀਲਾਈਟ ਕੰਪਨੀ ਦੀ ਹੋਈ ਹੈ, ਤੁਸੀਂ ਉਸ ਨਾਲ ਜਿਹੜਾ ਡਰਾਅ ਕਰ ਸਕਦੇ ਹੋ, ਆਊਟਲਾਈਨ ਦੇ ਸਕਦੇ ਹੋ। ਗੋਲਡਨ ਕਲਰ ਦੀ ਆਊਟਲਾਈਨ ਹੋਊ। ਮੈਂ ਜਾਂ ਨੇੜੇ ਤੋਂ ਤੁਹਾਨੂੰ ਦਿਖਾ ਦਿੰਨੀ ਆ। ਇਸ ਤਰ੍ਹਾਂ ਤੁਸੀਂ ਦੇਖੋ, ਬਹੁਤ ਹੀ ਸੋਹਣਾ ਬਣ ਕੇ ਰੈਡੀ ਹੁੰਦਾ। ਬਾਕੀ ਇਸ 'ਚ ਆਪਾਂ ਹੈਂਡ ਵਰਕ ਵੀ ਕਰ ਸਕਦੇ ਹਾਂ, ਆਊਟਲਾਈਨ ਗੋਲਡਨ ਦੀ ਵੀ ਦੇ ਸਕਦੇ ਹਾਂ, ਆਰੀ ਵਰਕ ਵੀ ਤੁਸੀਂ ਕਰਾ ਸਕਦੇ ਹੋ। ਬਹੁਤ ਹੀ ਸੋਹਣਾ ਬਣ ਕੇ ਪੀਸ ਰੈਡੀ ਹੁੰਦਾ ਜੀ ਇਹ।
ਦੇਖੋ ਤੁਸੀਂ ਦੁਪੱਟਾ, ਮੈਂ ਥੋੜਾ ਲੈ ਕੇ ਤੁਹਾਨੂੰ ਦਿਖਾਉਣੀ ਆ, ਕਿੰਨੀ ਸੋਹਣੀ ਲੁੱਕ ਦੇ ਰਿਹਾ ਦੁਪੱਟਾ ਇਹ। ਫਿਨਿਸ਼ਿੰਗ ਵੀ ਬਹੁਤ ਜ਼ਿਆਦਾ ਜੀ ਇਸ 'ਚ, ਬਹੁਤ ਸੋਹਣਾ ਬਣ ਕੇ ਰੈਡੀ ਹੋਇਆ। ਜਿਹੜਾ ਇਹ ਸੂਟ ਆ ਨਾ, ਜਿਹੜੇ ਕਸਟਮਰ ਨੇ ਲੈਣਾ ਇਹ ਸੂਟ, ਪਲੇਨ ਰੈੱਡ ਕਲਰ ਦਾ ਪਲਾਜ਼ੋ ਸੂਟ ਬਣਵਾਇਆ ਉਹਨਾਂ ਨੇ ਤੇ ਉਸ ਨਾਲ ਇਹ ਦੁਪੱਟਾ ਰੈਡੀ ਕਰਾਇਆ। ਦੁਪੱਟਾ ਦੇਖੋ ਤੁਸੀਂ ਕਿੰਨਾ ਸੋਹਣਾ ਵਰਕ ਹੋਇਆ ਇਸ ਤੇ। ਬਾਕੀ ਜਿਹੜੀ ਇਹ ਫਿਨਿਸ਼ਿੰਗ ਹੈ ਉਹ ਲੇਸ ਨਾਲ ਆਊਗੀ ਜੀ। ਬਹੁਤ ਸੋਹਣਾ ਬਣ ਕੇ ਜਿਹੜਾ ਰੈਡੀ ਹੋਊਗਾ ਦੁਪੱਟਾ, ਲੇਸ ਨਾਲ ਫੁੱਲ ਫਿਨਿਸ਼ਿੰਗ ਕਰਕੇ ਆਪਾਂ ਸੂਟ ਦੇਣਾ ਉਹਨਾਂ ਨੂੰ। ਉਮੀਦ ਕਰਦੀ ਹਾਂ ਜਿਹੜੇ ਸਾਡੇ ਕਸਟਮਰ ਨੇ ਉਹਨਾਂ ਨੂੰ ਵੀ ਸਾਡਾ ਜਿਹੜਾ ਦੁਪੱਟਾ ਬਹੁਤ ਪਸੰਦ ਆਊਗਾ। ਉਮੀਦ ਕਰਦੀ ਹਾਂ ਤੁਹਾਨੂੰ ਵੀ ਪਸੰਦ ਆਇਆ ਹੋਊਗਾ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਓਕੇ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਫਿਰ ਨਵੀਂ ਵੀਡੀਓ ਦੇ ਨਾਲ ਮਿਲਦੇ ਹਾਂ ਜੀ।